ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ, ਮੈਂ ਤੁਹਾਡਾ ਆਪਣਾ dev heer। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਕਿ ਮੈਨੂੰ ਕਈਆਂ ਨੇ ਹੁਣ ਦੁਬਾਰਾ ਪੁੱਛਿਆ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਜਦੋਂ ਦੁਨੀਆ ਤੋਂ ਪਰਦਾ ਕੀਤਾ, ਜਦੋਂ ਸਾਈਂ ਜੀ ਨੇ ਚੋਲਾ ਛੱਡਿਆ, ਤਾਂ ਉਦੋਂ gurdas maan ਕਿੱਥੇ ਸੀਗਾ, ਉਹ ਕੋਲ ਕਿਉਂ ਨਹੀਂ ਸੀ? ਤਾਂ ਮੈਂ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਮੈਂ ਦੱਸ ਦਵਾਂ ਕਿ ਇਸ ਗੱਲ ਦੇ ਉੱਤੇ ਮੈਂ ਵੀਡੀਓ ਪਹਿਲਾਂ ਵੀ ਬਣਾ ਚੁੱਕਿਆ ਆ, ਪਰ ਜਿਹੜੇ ਨਵੇਂ ਜੁੜੇ ਹੋਏ ਨੇ ਉਹਨਾਂ ਨੂੰ ਸ਼ਾਇਦ ਪੁਰਾਣੀਆਂ ਵੀਡੀਓਜ਼ ਨਹੀਂ ਦਿਖਦੀਆਂ ਜਾਂ ਉਹ ਨਹੀਂ ਦੇਖਦੇ। ਸੋ ਇਸ ਕਰਕੇ ਮੈਂ ਫਿਰ ਬਣਾ ਰਿਹਾ ਹਾਂ ਕਿ ਜਦੋਂ ਸਾਈਂ ਲਾਡੀ ਸ਼ਾਹ ਸਰਕਾਰ ਨੇ ਚੋਲਾ ਛੱਡਿਆ, ਉਸ ਟਾਈਮ ਤੇ ਮਾਨ ਸਾਹਿਬ ਉੱਥੇ ਕੋਲ ਨਹੀਂ ਸੀਗੇ, ਕਿਉਂਕਿ ਮਾਨ ਸਾਹਿਬ ਨੇ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਆਪ ਦੱਸਿਆ ਸੀ ਕਿ ਸਾਈਂ ਜੀ ਨੇ ਮੈਨੂੰ ਕਿਹਾ ਸੀ ਕਿ ਗੁਰਦਾਸ, ਐਂ ਕਰ, ਤੂੰ ਨਾ ਆਲ ਵਰਲਡ ਦਾ ਟੂਰ ਲਾ ਕੇ ਆ। ਕਹਿੰਦੇ ਜੀ ਮੈਂ ਸਾਈਂ ਜੀ ਦੀ ਗੱਲ ਸੁਣ ਕੇ ਵਰਲਡ ਟੂਰ ਲਾਉਣ ਚਲਾ ਗਿਆ ਤੇ ਮੇਰੇ ਮਗਰੋਂ ਸਾਈਂ ਜੀ ਉਸ ਟੂਰ ਤੇ ਚਲੇ ਗਏ ਜਿੱਥੋਂ ਕਦੇ ਕੋਈ ਮੁੜ ਕੇ ਨਹੀਂ ਆਉਂਦਾ। ਉਦੋਂ ਮਾਨ ਸਾਹਿਬ ਨੇ ਉਹ ਗੀਤ ਲਿਖਿਆ ਸੀ ਕਿ ਜੇ ਤੂੰ ਬਿਨ ਦੱਸਿਆਂ ਤੁਰ ਜਾਣਾ ਸੀ, ਮੈਂ ਨਾਲ ਸਹੇਲੀਆਂ ਨਾ ਜਾਂਦੀ, ਅੱਗ ਲੱਗਦੀ ਚੰਦਰੇ ਪਾਣੀ ਨੂੰ, ਨਾ ਭਰਦੀ ਨਾ ਪਛਤਾਂਦੀ। ਸੋ ਇਹ ਰੀਜ਼ਨ ਸੀ, ਸਾਈਂ ਲਾਡੀ ਸ਼ਾਹ ਸਰਕਾਰ ਨੇ ਆਪ ਮਾਨ ਸਾਹਿਬ ਨੂੰ ਆਪਣੇ ਤੋਂ ਦੂਰ ਕੀਤਾ ਸੀ। ਮੈਂ ਸੁਣਿਆ ਆ ਕਿ ਜਿਹੜੇ ਫਕੀਰ ਨੇ, ਜਿਹੜੇ ਸੰਤ ਮਹਾਤਮਾ ਨੇ, ਉਹ ਜਿਹੜੇ ਉਹਨਾਂ ਦੇ ਕਰੀਬ ਕਰੀਬ ਵਾਲੇ, ਜਿਹੜੇ ਦਿਲ ਦੇ ਨੇੜੇ ਹੁੰਦੇ ਨੇ ਨਾ, ਉਹ ਦੁਨੀਆ ਤੋਂ ਜਦੋਂ ਪਰਦਾ ਕਰਦੇ ਨੇ, ਉਹ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਦੂਰ ਭੇਜ ਦਿੰਦੇ ਨੇ। ਸੋ ਇਹ ਰੀਜ਼ਨ ਸੀ ਕਿ ਮਾਨ ਸਾਹਿਬ ਉੱਥੇ ਨਹੀਂ ਸੀਗੇ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਜੈ ਸਾਈਂ ਜੀ ਦੀ।